ਹਲਕਾ ਧੂਰੀ ਦੇ ਬੇਨੜੀ ਦੇ ਫਾਟਕਾਂ ਤੇ ਖੜੇ ਆ ਤੇ ਇੱਥੇ ਫਾਟਕ ਲੱਗੇ ਹੋਣ ਕਰਕੇ ਮੈਨੂੰ ਮੌਕਾ ਮਿਲਿਆ ਸਾਡੀਆਂ ਭੈਣਾਂ ਨਾਲ ਗੱਲ ਕਰਨ ਦਾ, ਜਿਹੜੀਆਂ ਭੈਣਾਂ ਨਰੇਗਾ 'ਚ ਕੰਮ ਕਰਦੀਆਂ ਨੇ। ਇਹਨਾਂ ਨੂੰ ਇੰਨੀ ਦਿੱਕਤ ਆ ਜਿਹੜੀ ਮੈਂ ਆ ਹੁਣੀ ਗੱਲ ਕਰ ਰਿਹਾ ਸੀ, ਇਹ ਕੰਮ ਤਾਂ ਉਰੇ ਕਰ ਰਹੀਆਂ ਨੇ ਤੇ ਇਹਨਾਂ ਦੀ ਜਿਹੜੀ ਹਾਜ਼ਰੀ ਆ ਉਹ ਸਾਰੋਂ ਵਾਲੇ ਫਾਟਕਾਂ ਤੇ ਲੱਗਦੀ ਆ ਜਾ ਕੇ। ਇੱਕ ਤਾਂ ਤੜਕੇ ਇਹ ਹਾਜ਼ਰੀ ਲਾ ਕੇ ਆਉਂਦੀਆਂ ਨੇ, ਫਿਰ ਹੁਣ ਇਹ ਹੱਥ ਨੇ ਤੁਰ ਕੇ ਜਾਣਗੀਆਂ। ਜੇ ਇਹ ਸਾਧਨ ਕਰਦੀਆਂ ਨੇ ਤਾਂ ਸਾਧਨ ਦਾ ਵੀ ਕਿਰਾਇਆ ਇਹਨਾਂ ਨੂੰ ਆਪ ਦੇਣਾ ਪੈਂਦਾ। ਆ ਬੇਬੇ ਦਿਖਾਉਂਦੀ ਸੀ ਹੁਣ ਆ ਜਿਹੜੇ ਜਸਤਾਨੇ ਨੇ ਇਹਨਾਂ ਦੇ ਵਿਚਾਰੀਆਂ ਦੇ, ਇਹ ਪੰਜਾਹ ਰੁਪਈਆਂ ਦਾ ਜਸਤਾਨਾ ਆਉਂਦਾ, ਕਿਉਂਕਿ ਰੋੜੇ ਨੇ ਨਾ ਜਿਹੜੇ ਉਹ ਰੇਲਵੇ ਲਾਈਨ ਤੇ ਪਏ ਹੋਏ ਨੇ, ਉਹ ਚੁੱਕ ਕੇ ਇਹਨਾਂ ਨੇ ਸੈੱਟ ਕਰਨੇ ਹੁੰਦੇ ਨੇ। ਜਿਹੜਾ ਨਰੇਗਾ ਦੇ ਵਿੱਚ ਕੰਮ ਆ, ਠੂਹੇ ਲੜਦੇ ਨੇ, ਸੱਪ, ਚੂਹੇ। ਆ ਇਹਦੇ ਭੈਣ ਦੇ ਆ ਹੁਣੀ ਅਸੀਂ ਦੇਖਦੇ ਸੀ, ਸਾਰੀ ਬਾਂਹ ਤੇ ਭੂਰੀਆਂ ਗਿੜੀਆਂ ਚੜੀਆਂ ਪਈਆਂ ਸੀ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਦੇਖੋ, ਢਿੱਡ ਲਈ ਕਰਦਾ, ਆਪਦੇ ਬੱਚਿਆਂ ਲਈ ਕੰਮ ਕਰਦਾ ਬੰਦਾ, ਪਰ ਦਿੱਕਤ ਉਦੋਂ ਆ, ਇੱਕ ਤਾਂ ਇਹਨਾਂ ਨੂੰ ਹਾਜ਼ਰੀ ਲਾਉਣ ਦੀ ਇੰਨੀ ਦੂਰ ਜਾਣਾ ਪੈਂਦਾ, ਦੂਜਾ ਇਹਨਾਂ ਨੂੰ ਪੰਜ ਪੰਜ ਮਹੀਨੇ ਹੋ ਗਏ ਇਹਨਾਂ ਦੀ ਹਜੇ ਮੈਨੂੰ ਲੱਗਦਾ ਦਿਹਾੜੀ ਪਈ ਨਹੀਂ ਤੁਹਾਡੀ। ਪੰਜ ਪੰਜ ਮਹੀਨੇ ਹੋ ਗਏ ਇਹਨਾਂ ਦੀ ਪੇਮੈਂਟ ਰੁਕੀ ਨੂੰ।
ਕੋਈ ਪੈਸਾ ਨਹੀਂ ਆਇਆ।
ਆ ਜੇ ਕਸੀਆ, ਜੇ ਇਹ ਕੰਮ ਕਰਨਾ ਇਹਨਾਂ ਨੇ ਤਾਂ ਇਹ ਕਸੀਆ ਵੀ ਇਹਨਾਂ ਨੂੰ ਆਪ ਖਰੀਦਣਾ ਪੈਂਦਾ, ਕਹੀ ਆਪ ਖਰੀਦਣੀ ਪੈਂਦੀ ਆ, ਕੋਈ ਵੀ ਸਾਧਨ ਆ ਜਿਹੜਾ ਆਪ ਖਰੀਦਣਾ ਪੈਂਦਾ। ਸੋ ਇਹ ਜਿਹੜਾ ਰਾਹੁਲ ਗਾਂਧੀ ਨੇ ਇਹ ਦਿੱਤਾ ਸੀਗਾ ਮਨਰੇਗਾ ਵਾਲੀ ਸਕੀਮ, ਪਰ ਇਹਦੇ ਤੇ ਉਦੋਂ ਬਾਅਦ ਜੇ ਇਹਨੂੰ ਵਧੀਆ ਤਰੀਕੇ ਨਾਲ ਕਰਿਆ ਜਾਵੇ, ਜਿੱਥੇ ਰੋਜ਼ਗਾਰ ਮਿਲਦਾ ਤਾਂ ਉੱਥੇ ਇਹਨਾਂ ਦਾ ਵਿਚਾਰੀਆਂ ਬੀਬੀਆਂ ਹੁਣ ਕਿਹੜੇ ਹਿਸਾਬ ਨਾਲ, ਤੁਸੀਂ ਆਹ ਧੁੱਪ ਦੇਖੋ ਕਿਵੇਂ ਪੈਂਦੀ ਆ, ਜੇ ਚਾਹ ਬਣਾਉਂਦੀਆਂ ਨੇ, ਚਾਹ ਵੀ ਇਹਨਾਂ ਦੀ ਆਪਦੀ ਆ, ਇਹ ਐ ਨਹੀਂ ਹੈਗਾ ਵੀ ਕੋਈ ਵੀ ਜਾਣੀ ਕਿ ਕੋਈ ਇਹਨਾਂ ਨੂੰ ਸਹੂਲਤ ਆ। ਤੇ ਜੇ ਰੋਜ਼ ਹੁਣ ਤੜਕੇ ਕਮਾ ਕੇ ਆਥਣ ਨੂੰ ਖਾਂਦੀਆਂ ਨੇ, ਤਾਂ ਜੇ ਪੰਜ ਪੰਜ ਮਹੀਨੇ ਇਹਨਾਂ ਨੂੰ ਪੈਸੇ ਨਹੀਂ ਮਿਲਣਗੇ, ਵਿਚਾਰੀਆਂ ਇਹ ਕਿਵੇਂ ਆਉਣਗੀਆਂ, ਕਿਵੇਂ ਜਾਣਗੀਆਂ?
ਛੇ ਦਿਨਾਂ ਦੇ ਪੰਜਾਹ ਰੁਪਏ ਦਿੰਨੇ ਆ ਵੀਰੇ ਅਸੀਂ ਚਾਹ ਨੂੰ।
ਅੱਛਾ, ਚਾਹ ਦੇ।
ਛੇ ਦਿਨਾਂ ਦੇ, ਹਾਂ ਹਾਂ, ਛੇ ਦਿਨਾਂ ਦੀ ਬਾਰੀ ਹੁੰਦੀ ਆ, ਛੇ ਦਿਨਾਂ ਦੇ ਪੰਜਾਹ ਰੁਪਏ ਦਿੰਦੇ ਆ।
ਅੱਛਾ। ਅੱਛਾ।
ਫੇਰ ਚਾਹ ਮਿਲਦੀ ਆ, ਨਹੀਂ ਦਿੰਦੇ ਨਹੀਂ ਹੈਗੇ ਚਾਹ।
ਹੂੰ।
ਭਾਉ ਪੰਜ ਪੰਜ ਛੇ ਛੇ ਜਣਿਆਂ ਦਾ ਖੰਭਾ ਤੀਏ, ਹੁਣ ਸਾਨੂੰ ਚਾਰ ਚਾਰ ਜਣਿਆਂ ਨੂੰ ਦਿੰਦੇ ਨੇ ਜੀ, ਐਡੇ ਐਡੇ ਖੰਭੇ ਕੱਢ ਦਿਆਂਗੇ ਅਸੀਂ।
ਹਾਂਜੀ। ਹਾਂ, ਆਹਾ ਜਿਹੜੇ ਪਏ ਨੇ ਇਹ ਤੇ ਤੁਸੀਂ ਚੱਕਦੇ ਹੋ?
ਹਾਂ, ਚਾਰ ਜਣੇ। ਹਾਂਜੀ, ਬੱਟੇ ਵੀ ਚੱਕਦੇ ਆ, ਕੱਖ ਵੀ ਕੱਢਦੇ ਆ ਵਿੱਚ ਦੇ, ਕੱਖ ਵੀ ਕੱਢਦੇ ਆ ਵਿੱਚ ਦੇ।
ਹਾਂ, ਅੱਛਾ, ਹਾਂ, ਇਹਦੇ ਵਿੱਚ ਦੀ ਜਿਹੜਾ ਏਰੀਆ ਉਹ ਤੁਸੀਂ ਕਰਦੇ ਹੋ?
ਹਾਂਜੀ।
ਠੀਕ ਹੈ।
ਪਹਿਲਾਂ ਵੀਰੇ ਨੌ ਜਣੇ ਕਰਦੇ ਤੇ ਹੁਣ ਚਾਰ ਜਣੇ।
ਹੁਣ ਚਾਰ ਜਣਿਆਂ ਨੂੰ ਖੰਭਾ ਦੇਣ ਲੱਗ।
ਅੱਛਾ, ਪਹਿਲਾਂ ਨੌ ਜਣਿਆਂ ਦਾ ਕੰਮ ਸੀ, ਹੁਣ ਚਾਰ ਦਾ ਕਰਤਾ।
ਹਾਂ, ਦਸ ਵਜੇ ਦੀ ਰੋਟੀ ਖਾ ਕੇ ਲੱਗਿਆ, ਕੋਈ ਰੈਸਟ ਨਹੀਂ ਕੀਤੀ, ਹੁਣ ਰੈਸਟ ਕਰ ਰਹੇ ਆ।
ਆ ਚਾਹ ਜ਼ਰੂਰ ਪੀਣੀ ਆ।
ਵਿੱਚ ਕੋਈ ਰੈਸਟ ਨਹੀਂ ਹੈਗੀ ਵੀ ਪਾਣੀ ਪੀਣ ਸ਼ਾਮੇ ਆ ਜਾਓ, ਨਹੀਂ ਉੱਥੇ ਹੀ ਪਾਣੀ ਪੀਓ।
ਹਾਂ ਹਾਂ
ਉੱਥੇ ਅਸੀਂ ਪਾਣੀ ਮੰਗਾਉਣਾ, ਹੁਣ ਚਾਹ ਦੀ ਘੁੱਟ ਬਸ ਇੱਥੇ ਪੀਵਾਂਗੇ ਬਈ, ਸਾਨੂੰ ਲਾਲਚ ਹੋ ਜਾਂਦਾ।
ਹਾਂ, ਕਿਉਂਕਿ ਉੱਥੇ ਤੱਕ ਤਾਂ ਹੁਣ ਕਿੱਥੇ ਪਾਣੀ ਤੁਹਾਨੂੰ, ਜੇ ਤਾਂ ਕੋਈ ਮੋਟਰ ਮਾਟਰ ਮਿਲ ਜੇ ਤਾਂ ਕੀ ਕਹਿਣਾ, ਨਹੀਂ ਤਾਂ ਕਿੱਥੇ ਆ ਪਾਣੀ ਹੁਣ ਉੱਥੇ।
ਹਾਂਜੀ, ਹਾਂ, ਨਹੀਂ ਤਾਂ ਕਿੱਥੇ। ਇਹ ਵੀ ਭੈਣਾਂ ਦੂਰੋਂ ਦੂਰੋਂ ਭਰ ਕੇ ਲਿਆਉਂਦੀਆਂ ਨੇ ਬਈ ਪਾਣੀ, ਦੋ ਜਣੀਆਂ ਛੱਡੀਆਂ ਹੋਈਆਂ ਨੇ।
ਹਾਂ ਹਾਂ। ਸੋ ਮੈਂ ਆਪਦੀਆਂ ਭੈਣਾਂ ਵੱਲੋਂ ਇਹੀ ਬੇਨਤੀ ਕਰਦਾ ਵੀ ਇੱਕ ਤਾਂ ਇਹਨਾਂ ਨੂੰ ਸਮੇਂ ਸਿਰ ਜਿਹੜਾ ਇਹਨਾਂ ਨੂੰ ਪੈਸੇ ਦਿੱਤੇ ਜਾਣ, ਤੇ ਜਿਹੜੀ ਇਹਨਾਂ ਦੀ ਹਾਜ਼ਰੀ ਇੰਨੀ ਦੂਰ ਲੱਗਦੀ ਆ ਉਹਦਾ ਕੋਈ ਪ੍ਰਬੰਧ ਕਰਿਆ ਜਾਵੇ, ਕਿਉਂਕਿ ਆ ਉਰੇ ਅਸੀਂ ਹੁਣ ਖੜੇ ਆ, ਨੈੱਟ ਤਾਂ ਉਰੇ ਵੀ ਚੱਲ ਰਿਹਾ, ਤਾਂ ਉਰੇ ਉਹ ਬੰਦਾ ਆ ਕੇ ਇਹਨਾਂ ਦੀ ਹਾਜ਼ਰੀ ਕਿਉਂ ਨਹੀਂ ਲਾ ਸਕਦਾ? ਫਿਰ ਇਹਨਾਂ ਨੂੰ ਵਿਚਾਰੀਆਂ ਨੂੰ ਹੁਣ ਜਿਵੇਂ ਇਹਨਾਂ ਨੇ ਆਪ ਸਾਰੀ ਗੱਲ ਤੁਸੀਂ ਨੇ ਦੱਸੀ ਆ ਵੀ ਪੰਜਾਹ ਰੁਪਏ ਚਾਹ ਦੇ ਦੇਣੇ ਪੈਂਦੇ ਨੇ, ਸੋ ਮੈਨੂੰ ਲੱਗਦਾ ਵੀ ਜਿੱਥੇ ਆਪਾਂ ਵੱਡੇ ਵੱਡੇ ਕਰਜ਼ੇ ਕੁਰਜ਼ੇ ਐਡੀ ਐਡੀਆਂ ਕੰਪਨੀਆਂ ਨੇ ਮਾਫ ਕਰ ਦਿੰਦੇ ਆ, ਤਾਂ ਇਹ ਬੰਦਿਆਂ ਦੀ ਬਾਂਹ ਫੜਨੀ ਚਾਹੀਦੀ ਆ ਸਰਕਾਰ ਨੂੰ, ਇਹਨਾਂ ਦਾ ਕੋਈ ਮਸਲੇ ਦਾ ਹੱਲ ਕਰਨਾ ਚਾਹੀਦਾ। ਸੋ ਮੇਰੀ ਬੇਨਤੀ ਆ ਵੀ ਸਰਕਾਰ ਨੂੰ ਵੀ ਇਹਨਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਆਪਦਾ ਹਲਕਾ ਇਹ ਇਹ ਧੂਰੀ ਹਲਕੇ ਦੀ ਗੱਲ ਕਰ ਰਹੇ ਹਾਂ ਅਸੀਂ। ਸੋ ਇਹਨਾਂ ਨੂੰ ਜਿਵੇਂ ਆਹ ਵਿਚਾਰੀਆਂ ਨੂੰ ਜੇ ਹੁਣ ਦਿਹਾੜੀ ਚੋਂ ਪੰਜਾਹ ਰੁਪਈਆਂ ਦੇ ਸਮਝ ਲਓ ਇਹਨਾਂ ਨੇ ਜਸਤਾਨੀ ਖਰੀਦ ਲਏ, ਪੰਜਾਹ ਰੁਪਏ ਚਾਹ ਨੂੰ ਦੇਤੇ, ਪੰਜਾਹ ਰੁਪਏ ਇਹਨਾਂ ਦਾ ਕਿਰਾਇਆ ਲੱਗ ਗਿਆ ਉੱਥੇ ਜਾਣ ਨੂੰ, ਇਹਨਾਂ ਨੂੰ ਬਚੂਗਾ ਕੀ? ਮਗਰ ਆਪਦੇ ਜਵਾਕਾਂ ਨੂੰ ਖਵਾਉਣਗੀਆਂ ਕੀ ਇਹ? ਸੋ ਮੇਰੀ ਬੇਨਤੀ ਆ ਵੀ ਇਹਦੇ ਤੇ ਜ਼ਰੂਰ ਧਿਆਨ ਦਿੱਤਾ ਜਾਵੇ। ਤੇ ਕੱਲਾ ਇਹ ਇਹ ਇੱਕ ਜਗ੍ਹਾ ਦੀ ਦਿੱਕਤ ਨਹੀਂ ਹੈਗੀ, ਇਹ ਜਿੱਥੇ ਵੀ ਪੰਜਾਬ 'ਚ ਮਨਰੇਗਾ ਦਾ ਕੰਮ ਚੱਲ ਰਿਹਾ ਉੱਥੇ ਸਾਰੇ ਕਿਤੇ ਦਿੱਕਤ ਆ। ਇਹ ਸੈਂਟਰ ਦੀ ਸਕੀਮ ਆ, ਇਹਨਾਂ ਤੇ ਧਿਆਨ ਦੇਣਾ ਚਾਹੀਦਾ, ਇਹਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ। ਹੁਣ ਜਿਵੇਂ ਕੱਲ ਬੀਬੀ ਦੇ ਠੂਹਾ ਲੜ ਗਿਆ ਸਮਝ ਲਓ, ਤਾਂ ਨਾ ਇਹਨਾਂ ਨੂੰ ਕੋਈ ਮੈਡੀਕਲ ਸਹੂਲਤ ਆ, ਕੋਈ ਮੈਡੀਕਲ ਸਹੂਲਤ ਨਹੀਂ, ਕੋਈ ਕੰਡਾ ਵੱਜ ਗਿਆ, ਕੋਈ ਕੋਈ ਚੀਜ਼ ਲੜ ਗਈ, ਕੋਈ ਸਹੂਲਤ ਨਹੀਂ। ਸੋ ਇਹਨਾਂ ਵੱਲੋਂ ਜਿੱਥੇ ਇਹ ਇੰਨਾ ਕੰਮ ਕਰਦੀਆਂ ਨੇ, ਸੋ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਵੱਲੋਂ ਧਿਆਨ ਦਿੱਤਾ ਜਾਵੇ ਕਿ ਭਾ ਕਿਸੇ ਦੇ ਐਮਐਲਏ ਬਣਨ ਦਾ ਜਾਂ ਸਰਪੰਚ ਬਣਨ ਦਾ ਜਾਂ ਮੁੱਖ ਮੰਤਰੀ ਬਣਨ ਦਾ। ਭੈਣੇ ਹੱਸੋ ਨਾ ਇੱਕ ਮਿੰਟ, ਇਹ ਤੁਹਾਡੇ ਹੱਕ ਦੀ ਗੱਲ ਕਰ ਰਹੇ ਹਾਂ, ਇਹ ਤੁਹਾਡੇ ਹੱਕ ਦੀ ਗੱਲ ਕਰ ਰਹੇ ਹਾਂ। ਤੁਹਾਡੇ ਜਿਹੜਾ ਦੁੱਖ ਆ, ਤੁਸੀਂ ਆਪਦੇ ਜਵਾਕਾਂ ਵਾਂਗੂ ਤੁਸੀਂ ਇੱਕ ਦੁੱਖ ਦੱਸ ਰਹੇ ਹੋ ਆਪਦੇ ਭੈਣ ਭਾਈ ਨੂੰ। ਸੋ ਇਹ ਮੈਨੂੰ ਲੱਗਦਾ ਵੀ ਵਾਕਈ ਇਹ ਇਹਦੇ ਤੇ ਗੰਭੀਰਤਾ ਨਾਲ ਚਿੰਤਨ ਹੋਣਾ ਚਾਹੀਦਾ, ਨਰੇਗਾ ਦੇ ਉੱਤੇ ਗੱਲ ਕਰਨੀ ਚਾਹੀਦੀ ਹੈ। ਇਹਨਾਂ ਨੂੰ ਵੱਧ ਤੋਂ ਵੱਧ ਵਿਚਾਰੀਆਂ ਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ। ਇਕੱਲਾ ਧੂਰੀ ਹਲਕੇ ਦੀ ਗੱਲ ਨਹੀਂ ਕਰ ਰਿਹਾ, ਪੂਰੇ ਪੰਜਾਬ 'ਚ ਜਿੱਥੇ ਸਾਡੀਆਂ ਭੈਣਾਂ, ਬੀਬੀਆਂ, ਬਜ਼ੁਰਗ ਇਹ ਜੁੜੇ ਨੇ, ਕਿਉਂਕਿ ਦੇਖੋ ਕਿੰਨੀ ਕੁ ਦਿਹਾੜੀ ਮਿਲਦੀ ਹੈ। ਕਿੰਨੀ ਦਿਹਾੜੀ ਹੈ ਬੇਬੇ ਹੁਣ ਤੁਹਾਡੀ ਇੱਕ ਦਿਨ ਦੀ?
ਤਿੰਨ ਸੌ ਛਿਆਲੀ
ਹਾਂ, ਤਿੰਨ ਸੌ ਛਿਆਲੀ ਰੁਪਈਆਂ ਚੋਂ ਪੰਜਾਹ ਰੁਪਈਆਂ ਦੇ ਗਲਵਜ਼ ਕੱਢ ਦਿਓ, ਪੰਜਾਹ ਰੁਪਈਆਂ ਦੀ ਚਾਹ ਕੱਢ ਦਿਓ, ਪੰਜਾਹ ਰੁਪਈਆਂ ਦਾ ਇਹਨਾਂ ਦਾ ਕਿਰਾਇਆ ਕੱਢ ਦਿਓ, ਪੰਜਾਹ ਰੁਪਈਆਂ ਦੀ ਇਹਨਾਂ ਦੇ ਕੋਈ ਚੀਜ਼ ਲੜ ਗਈ, ਕੋਈ ਦਵਾਈ ਵਾਲਾ ਕੱਢ ਦਿਓ, ਮਗਰ ਇੱਕ ਸੌ ਛਿਆਲੀ ਰੁਪਏ ਬਚਦੇ ਨੇ।
ਕੱਲ ਡੇਢ ਸੌ ਰੁਪਇਆ ਲੱਗਿਆ ਇਹਦਾ।
ਹਾਂ,
ਲੜੀ ਆ ਇਹਨਾਂ ਦਾ ਖੱਤਾ ਪਾਇਆ ਹੋਇਆ ਸੀ।
ਹਾਂ ਹਾਂ
ਪਰਸੋਂ ਇੱਕ ਭੈਣ ਦਾ ਐਕਸੀਡੈਂਟ ਹੋ ਗਿਆ, ਮੋਟਰਸਾਈਕਲ ਵੱਜੇ ਵੀਰੇ, ਉਹਦੀ ਹਾਜ਼ਰੀ ਪੈਣੀ ਚਾਹੀਦੀ ਆ।
ਹਾਂ,
ਵੀ ਜਿਹਦੇ ਸੱਟ ਫੇਟ ਵੱਜਦੀ ਆ ਬਈ, ਉਹਦੀ ਹਾਜ਼ਰੀ ਪੈਣੀ ਚਾਹੀਦੀ।
ਉਹ ਹੁਣ ਆਪ ਆਪਦੀਆਂ ਬੀਬੀਆਂ, ਸਾਡੀਆਂ ਬੀਬੀਆਂ ਇਤਰਾਜ਼ ਕਰਨ ਲੱਗ ਜਾਂਦੀਆਂ ਵੀ ਉਹਦੀ ਹਾਜ਼ਰੀ ਪਾਤੀ।
ਹਾਂ, ਨਹੀਂ ਐ ਤਾਂ ਦੁੱਖ ਸੁੱਖ 'ਚ ਤੁਸੀਂ ਵੀ ਖੜਿਆ ਕਰੋ ਇੱਕ ਦੂਜੇ ਦੇ ਨਾਲ।
ਚੱਲ
ਉਹੀ ਤਾਂ ਗੱਲ ਹੈ।
ਕੱਲ ਨੂੰ ਇਹ ਚੀਜ਼ ਉਹਦੇ ਨਾਲ ਹੋਈ ਆ, ਤੁਹਾਡੇ ਨਾਲ ਵੀ ਹੋ ਸਕਦੀ ਆ, ਫੇਰ ਆਪਾਂ
ਸਾਰਿਆਂ ਨਾਲ ਹੀ ਹੈ।
ਅਸੀਂ ਤਾਂ ਵੀਰੇ ਖੜੇ ਆ, ਜਿਹੜੀ ਕੁੜੀ ਹੁਣ ਮੂਹਰੇ ਵੱਡੀ ਆ ਹਾਜ਼ਰੀਆਂ ਲਗਾਉਂਦੀ ਆ, ਉਹ ਨਹੀਂ ਲਾਉਣ ਦਿੰਦੀ ਫਿਰ।
ਇੱਕ ਦੂਜੇ ਨਾਲ ਤਾਂ ਹੀ ਖੜਾਂਗੇ ਨਾ। ਹਾਂ।